ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂ ਜੀ, ਇੱਕ ਤੁਹਾਨੂੰ ਚੰਗੀ ਮੱਝ ਦਿਖਾਵਾਂ, ਸੂਈ ਸਵਾਈ ਕਿਹੜਾ ਸੂਆ, ਕਦੋਂ ਸੂਈ ਆ ਤੇ ਕੀ ਮਗਰਾ, ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
98722 32148।
ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਤੇੜੇ ਆਪਣੇ ਕਿਹੜੇ ਪਿੰਡ?
ਨੇੜੇ ਵੀਰੇ 9 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਆਪਾਂ ਨੂੰ ਤੇ 8 ਕਿਲੋਮੀਟਰ ਤਪਾ ਰਹਿ ਜਾਂਦਾ।
ਓਕੇ ਜੀ। ਤੇ ਬਾਈ ਜੀ ਅੱਜ ਆਪਾਂ ਇੱਕ ਮੱਝ ਦਿਖਾਉਣੀ ਆ, ਕਿਹੜਾ ਸੂਆ ਵੀਰੇ?
ਹਾਂ, ਇੱਕ ਦਿਖਾਉਣੀ ਆ ਬਾਈ। ਇਹ ਬਾਈ ਰਹਿਣਾ ਜਮਾ ਤੀਜਾ ਸੂਆ ਬੂਟੇ, ਗੱਪ ਮਰਾਉਣੋਂ ਦੂਜਾ ਕਾਲਾ ਕੁਛ ਕਾਲਾ।
ਨਹੀਂ ਸਹੀ ਆ ਤੇਰੀ ਗੱਲ, ਜਮਾ ਤੀਜਾ ਸੂਆ ਆ ਗਿਆ ਜੀ।
ਹਾਂ,
ਤੇ ਮਗਰ ਕੀ ਆ ਗਿਆ ਵੀਰੇ?
ਮਗਰ ਇਹਦੇ ਕੱਟਾ ਵੀਰੇ।
ਕੱਟਾ ਆ ਗਿਆ। ਤੇ ਵੀਰੇ ਲੇਵੇ ਲੂਵੇ ਦੀ ਬੜੀ ਅਮਰੀਕਨ ਗਾਈ ਆ ਹਨਾ ਥੱਲੇ।
ਹਾਂ,
ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਕਿੰਨੇ ਦਿਨਾਂ ਦਾ ਸੂਆ ਵੀਰੇ ਇਹਦਾ?
ਇਹ ਰਾਤ ਹੀ ਸੂਈ ਆ ਬਾਈ।
ਰਾਤ ਹੀ ਸੂਈ, ਜੀਰ ਕੰਪਲੀਟ ਆ।
ਜੇਰ ਓਕੇ ਆ ਜਮਾ, 4.5 ਕਿਲੋ ਬੋਲਾ ਆਪਾਂ ਚੋਤਾ ਜੀ ਬਾਈ।
ਤੇ ਲੇਵਾ ਹੁਣ ਵੀ ਚੰਗਾ ਲਈ ਫਿਰਦੀ ਆ ਹਨਾ।
ਹਾਂ, ਬਾਕੀ ਦੁੱਧ ਬਾਈ ਬਹੁਤ ਚੰਗਾ ਦਿੰਦੀ ਆ, 15 ਕਿਲੋ ਕੱਢਿਆ ਬੂਟੇ।
ਓਕੇ, 15 ਕਿਲੋ ਦੁੱਧ ਦੇ ਦੂਗੀ।
ਹਾਂ, ਆਰਾਮ ਨਾਲ ਬਾਈ 15 ਕਿਲੋ ਖੁੱਲਾ
ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤੇ ਲੇਵੇ ਦੇਖਾ ਵੀਰੇ, ਹੋਊਗੀ 10 ਕਿਲੋ ਤੋਂ ਸਟਾਰਟਿੰਗ ਇਹਦੀ।
ਇਹਦਾ ਆਰਾਮ ਨਾਲ 10 ਕਿਲੋ ਦਾ ਆਰਾਮ ਨਾਲ ਬੋਲਾ ਤਿਆਰ ਹੋਊ।
ਓਕੇ ਜੀ, ਓਕੇ ਜੀ, 10 ਕਿਲੋ ਤੋਂ ਬਾਈ ਕਹਿੰਦਾ ਸਟਾਰਟਿੰਗ ਕਰੂਗੀ। ਥਣ ਲੇਵੇ ਦੀ ਪੂਰੀ ਸਾਫ ਤੇ ਸਿੰਗ ਸੱਲੇ ਦੀ ਚਾਰ ਚਪੇਰੇ ਦੀ ਚਾਰੇ ਪੱਲਿਆਂ ਦੀ ਝੋਟੀ ਪੂਰੀ ਹੈ ਜੀ।
ਸਿੰਘ ਸੁੰਗ ਬਹੁਤ ਸੁਨੱਖਾ ਬੂਟੇ, ਗੋਲ ਸਿੰਘ ਦੀ।
ਸੂਆ ਰੀਝ ਨਾਲ ਤੀਜਾ ਤੇ ਥਣ ਥੁਣ ਲੱਗਿਆ ਝੋਟੀ ਨੂੰ, ਕਿਆ ਬਾਤ ਆ।
ਤੀਜਾ ਸੂਆ ਰਹਿ ਜਾਂਦਾ ਜਮਾਂ। ਲੇਵਾ ਹੀ ਵਾਲਾ ਬੂਟੇ, ਲੇਵਾ ਦੇਖਣਾ ਸੂਣਾ ਲਈ ਵਧੀਆ, ਅਮਰੀਕਨ ਗਾਂ ਵਾਲਾ ਕੰਮ ਹੀ ਲੇਵਾ ਦਾ ਕਰਮ ਵਾਲੀ ਦਾ।
ਲੇਵਾ ਲੂਵਾ ਜਮਾਂ ਜਮਾਂ। ਤੇ ਨਾਲੇ ਆਪਣਾ ਵੀਡੀਓ ਬਣਾਉਣ ਦਾ ਟਾਈਮ ਦੁਪਹਿਰ 12 ਕੁ ਵਜੇ ਦਾ ਹੀ ਆ, ਹਜੇ ਹੱਥ ਨੂੰ ਦੇਖੋ ਕਿੱਥੇ ਜਾਣੀ ਗੱਲ ਹਨਾ।
ਲੈ ਹਾਂ, ਬਾਕੀ 4 4.5 ਕਿਲੋ ਬੋਲਾ ਕੱਢਿਆ ਵਾ ਬੂਟੇ ਦਾ।
ਓਕੇ ਓਕੇ, ਲਓ ਫਿਰ ਬੱਚਾ ਧਾਰਾਂ ਧੂਰਾਂ ਕਰਾਵਾਂ ਚੈੱਕ, ਕਿਉਂਕਿ ਤਾਜੀ ਹੈ ਜੀ ਜਮਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਲੈ ਹੱਥ ਵਿੱਚ ਚਾਚੇ ਆਂਦਾ
ਤੇ ਆਹ ਦੇਖੋ ਜੀ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ।
ਲੈ ਦੇ ਖੋਲਿਆ।
ਬਾਕੀ ਦਾ ਵੀਰੇ ਸੀਲ ਸਾਊ ਵਾਲੀ ਆ ਹਨਾ।
ਹਾਂ, ਸੀਲ ਸੂਲ ਵਾਲੀ ਆ ਬਾਈ।
ਸੀਲ ਸਾਊ ਫੁੱਲ। ਤੇ ਤਾਂ ਆਹ ਦੇਖੋ ਵੀਰੇ, ਆਹ ਦੇਖੋ ਵੀਰੇ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਚਾਰ ਚੁਫੇਰੇ ਦੀ ਝੋਟੀ ਪੂਰੀ ਹੈ ਜੀ, ਮੈਂ ਫਿਰ ਤੁਹਾਨੂੰ ਕਹਿ ਰਿਹਾਗਾ, ਕਤੋਂ ਖੁੰਝੀ ਨਹੀਂ ਹਨਾ।
ਹਾਂ ਬਾਈ, ਤੇ ਬਾਕੀ ਚਬਾਈ ਦਿਖਾ ਦੇ ਬੂਟੇ।
ਆਹ ਦੇਖੋ ਚਵਾਈ ਚਵੂਈ ਨਾ ਬਾਈ ਪਾਸ ਕਰਕੇ ਲਈ ਵੀ ਆ, ਵੈਸੇ ਤੁਹਾਨੂੰ ਵੀ ਸਾਹਮਣੇ ਤੁਹਾਡੇ।
ਲੈ ਲੈ ਲੈ, ਕੁੱਤਿਆਂ ਭੜਦੇ ਚਬਾਈ ਦਾ ਬੂਟੇ। ਲੈ
ਮਗਰਲੇ ਚ ਵੀ ਮਾਰੋ।
ਲੈ ਲੈ, ਚਬਾਈ ਦਾ ਜੇ ਆਨਲਾਈਨ ਮੰਗਾ ਲੈ ਬੂਟੇ ਕੋਈ, ਕੱਲ ਵੀ ਝੋਟੀਆਂ ਆਪਣੀਆਂ ਆਨਲਾਈਨ ਹੀ ਗਈਆਂ।
ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ। ਉਹ ਜਿਹੜੀਆਂ ਕੱਲ ਪਾਈਆਂ ਸੀ ਆਪਾਂ।
ਹਾਂ, ਆ ਲੈ
ਓਕੇ ਬਸ ਵੀਰੇ ਚਾਰ ਚੁਫੇਰੇ ਦੀ ਚੰਗੀ ਆ, ਮੈਂ ਫਿਰ ਕਹਿ ਰਿਹਾ ਭਾਵੇਂ ਦੀ ਕੋਈ ਆਨਲਾਈਨ ਮੰਗਾ ਲੇ, ਚੱਕਰ ਵਾਲੀ ਤਾਂ ਹੈ ਹੀ ਨਹੀਂ ਹਨਾ।
ਹੁਣ ਦਿਖਾ ਦੇ ਬੂਟੇ ਪਸਮਾ। ਹਾਂ, ਬਾਕੀ ਲੇਵਾ ਵਾਲਾ ਕਰਮ ਵਾਲੀ ਦਾ, ਲੈ ਸੂਣ ਵਾਲਾ ਹੀ ਵਧੀਆ ਲੇਵਾ ਤਾਂ।
ਆਹ ਦੇਖੋ ਜੀ ਲੇਵਾ ਜਮਾ ਸੂ ਨਾਲ ਲਾਈ ਫਿਰਦੇ ਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਬਾਕੀ ਚੌੜੀ ਚੂੜੀ ਬਹੁਤ ਆ ਬੂਟੇ ਉੱਤੇ ਝੋਟੇ।
ਚੌੜੀ ਚੂੜੀ ਬਾਕੀ ਬਰੀਕੀਆਂ 'ਚ ਬਾਹਲੀ ਆ ਵੀਰੇ, ਜਿੰਨੀ ਕਹਦੇ ਉਨੀ ਚੰਗੀ ਆ, ਰੁਪਈਏ ਦਾ ਰੁਪਈਆ ਆਪਾਂ ਇਹਨੂੰ ਕਹਿ ਸਕਦੇ ਹਾਂ।
ਹਾਂ, ਬਰੀਕੀ ਵਾਲੀ ਦੁੱਧ ਵਾਲੀ ਆ।
ਦੇਖੋ ਜੀ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਵੀਰੇ ਕੀ ਰੇਟ ਆ ਗਿਆ ਇਹਦਾ?
ਆਪਾਂ ਤੋੜ ਕੇ ਦੁਬਾਰੇ ਦਿਖਾ ਦਿੰਦੇ ਹੁਣ, ਹੁਣ ਜੋਸ਼ ਚ ਆਈ ਵੀ ਹੁਣ।
ਹਾਂ ਦੁਬਾਰਾ ਤੋੜ ਦਿਓ। ਜੋ ਚ ਲੇਵਾ ਨਾ ਹੁਣ ਜੋਸ਼ ਜਦੋਂ ਕਰਿਆ ਤਾਂ ਤਾਂ ਹੀ ਮਾਰਿਆ ਫੇਰ ਵੀ ਹਨਾ।
ਹਾਂ ਹਾਂ,
ਆਹ ਦੇਖੋ ਜੀ ਥਣ ਲੇਵੇ ਦੀ ਫਿਟਿੰਗ ਦੇਖੋ ਤੁਸੀਂ, ਤੇ ਮੁੱਲ ਵੀ ਬਾਈਆਂ ਦਾ ਜਮਾ ਜਾਇਜ਼ ਹੋਣ ਵਾਲਾ ਉਵੇਂ ਨੀਗਾ।
ਮੁੱਲ ਬੂਟੇ ਕੋਈ ਦਾ ਡੇਢ ਨਹੀਂ ਕਰਨਾ, ਕੋਈ 40 ਨਹੀਂ ਕਰਨਾ ਆਪਾਂ ਇਹਦਾ।
ਕਿੰਨੇ ਲੈਣੇ ਆ ਫਿਰ ਇਹਦੇ?
ਆ ਮੁੱਲ ਜਮਾ 1.24 ਦੇਣੀ ਆ।
ਜਮਾ ਜਾਇਜ਼ ਰੇਟ ਆ ਜੀ।
ਹਾਂ।
ਆਹ ਦੇਖੋ ਜੀ, ਜੇ ਆਪਾਂ ਤੁਹਾਨੂੰ ਦੱਸ ਦਈਏ ਕਿਸੇ ਗੱਲੋਂ ਨਹੀਂ ਖੁੰਝੀ ਵੀ।
ਨਾ ਨਾ ਬੂਟੇ, ਕੋਈ ਐਵੇਂ ਡੇਢ ਕਰ ਦੇ, ਦੋ ਕਰ ਦੇ, ਉਹਦਾ ਕੋਈ ਫਾਇਦਾ ਨਹੀਂ ਆ।
ਓਕੇ ਜੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਇਹਨੂੰ।
ਮੁੱਲ ਆਪਣੇ ਜਮਾ ਜਾਇਜ਼ ਆ, ਲੋਕਾਂ ਨੂੰ 20 ਦਾ ਫਰਕ ਹੋਊਗਾ।
ਬਾਕੀ ਦੀ ਗੱਲ ਤੁਸੀਂ ਆਨਲਾਈਨ ਵੀ ਮੱਝ ਮੰਗਾ ਸਕਦੇ ਆ।
ਹਾਂ, ਮੰਗਾ ਸਕਦੇ। ਬੂਟੇ ਚੌੜੀ ਦਿਖਾ ਦੇ, ਲੈ 2.5 ਫੁੱਟ ਚੌੜੀ ਪਈ ਆ ਉੱਤੋਂ ਝੋਟੀ।
ਆਹ ਦਿਖਾਉਣੇ, ਆਹ ਦੇਖੋ ਥਣ ਦੇਖੋ ਤੁਸੀਂ, ਚੌੜੀ ਦੇਖੋ।
ਹਾਂ, ਲੈ ਕਿੱਡੀ ਚੌੜੀ ਆ, 2.5 ਫੁੱਟ ਚੌੜੀ ਪਈ ਆ ਉੱਤੋਂ ਝੋਟੀ।
1,24,000 ਜਮਾ ਜਾਇਜ਼ ਰੇਟ।
ਹਾਂ।
ਤੇ ਨੰਬਰ ਬਾਈ ਫਿਰ ਬੋਲ ਦਿਓ।
98722 32148।
ਜਰੂਰ ਬਾਈ ਨਾਲ ਕਰਿਓ ਸੰਪਰਕ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਸੂਆ ਤੀਜਾ, ਮਗਰ ਕੱਟਾ ਵੀਰੇ, ਮਗਰ ਕੱਟਾ।
ਹਾਂ, ਮਗਰ ਕੱਟਾ।
ਤੇ ਧੰਨਵਾਦ ਜੀ।